ਬਹੁਤ ਸਾਰੇ ਫਿਲਮੀ ਕਲਾਕਾਰ, ਤੁਹਾਡੇ ਹਰਮਨ ਪਿਆਰੇ ਬਿੱਲੂ ਢਿੱਲੋਂ ਜੀ, Dev khraud ਜੀ, ਲੱਕੀ ਧਾਲੀਵਾਲ ਜੀ ਤੁਹਾਡੇ ਵਿਚਕਾਰ ਨੇ ਤੁਹਾਡਾ ਪਿਆਰ ਕਬੂਲਣ ਲਈ। ਸਾਡੇ ਪੰਜਾਬੀਆਂ ਦੇ ਦਿਲਾਂ ਦੀ ਧੜਕਣ ਮੈਡਮ ਰਣਜੀਤ ਕੌਰ ਜੀ ਸਾਡੇ ਨਾਲ ਨੇ, ਆਪਣਾ ਪਿਆਰ ਤੇ ਆਸ਼ੀਰਵਾਦ ਦੇਣ ਲਈ ਪਹੁੰਚੇ ਨੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬੀਬਾ ਰਣਜੀਤ ਕੌਰ ਜੀ ਦਾ। ਮੈਂ ਕਰਮਜੀਤ ਅਨਮੋਲ ਜੀ ਦੇ ਨਾਲ ਬਿੱਲੂ ਢਿੱਲੋਂ ਜੀ, Dev khraud ਜੀ, ਬੀਬਾ ਰਣਜੀਤ ਕੌਰ, ਲੱਕੀ ਧਾਲੀਵਾਲ।